ਤੇ ਇਹ ਪਾਲਿਸੀ ਹੈ ਕੀ ਆ, ਸਭ ਤੋਂ ਪਹਿਲਾਂ ਸਾਨੂੰ ਇਹ ਸਮਝਾਓ। ਤੁਹਾਡਾ ਲੰਬਾ ਤਜਰਬਾ ਹੈ, ਤੁਸੀਂ ਪੜ੍ਹਦੇ ਵੀ ਹੋ, ਸਟੱਡੀ ਵੀ ਕਰਦੇ ਹੋ ਸਾਰੇ ਮਸਲੇ ਨੂੰ, ਤੁਸੀਂ ਮਾਹਰ ਹੋ ਇਸ ਚੀਜ਼ ਦੇ।
ਇਸ ਤਰ੍ਹਾਂ ਵੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਉਸ ਗੱਲ ਦਾ ਜਵਾਬ ਦੇਦਾ ਜਿਹੜਾ ਮੁੱਖ ਮੰਤਰੀ ਤੇ ਉਹਨਾਂ ਦੇ ਸਾਥੀ ਕਹਿੰਦੇ ਨੇ ਵੀ ਬਹੁਤ ਫਾਇਦੇਮੰਦ ਚੀਜ਼ ਹੈ।
ਜੀ।
ਮੈਂ ਉਹਨਾਂ ਵਾਸਤੇ ਇੱਕ ਆਫਰ ਰੱਖਦਾ। ਮੈਂ ਸਮਝਦਾ ਵੀ ਜੇ ਇੰਨੀ ਫਾਇਦੇਮੰਦ ਹੈ, ਤੁਸੀਂ ਜਦੋਂ ਸੱਤਾ 'ਚ ਆਏ ਉਦੋਂ ਇੱਕ ਬੜਾ ਰੌਲਾ ਪਾਇਆ ਸੀ ਵੀ ਜਿਹੜੇ ਸਾਡੇ MLA ਨੇ ਉਹ ਆਮ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਮੁੰਡੇ ਨੇ।
ਜੀ ਜੀ।
ਮੈਂ ਕਿਹਾ ਉਹਨਾਂ ਦੀ ਗਰੀਬੀ ਦੂਰ ਕਰ ਦਿਓ ਵਿਚਾਰਿਆਂ ਦੀ, ਉਹਨਾਂ ਦੀ ਜ਼ਮੀਨ, ਉਹਨਾਂ ਦੇ ਰਿਸ਼ਤੇਦਾਰਾਂ ਦੀ ਜ਼ਮੀਨ ਲੈਂਡ ਪੂਲਿੰਗ 'ਚ ਲੈ ਲਓ ਤੇ ਉਹਨਾਂ ਨੂੰ ਅਮੀਰ ਕਰ ਦਿਓ, ਕਰੋੜਪਤੀ ਕਰ ਦਿਓ, ਵਿਚਾਰੇ ਕਿਉਂ ਗਰੀਬ ਰਹਿਣ ਤੇ ਕਿਸਾਨਾਂ ਨੂੰ ਕਿਉਂ ਪਰੇਸ਼ਾਨ ਕੀਤਾ?
ਹੂੰ ਹੂੰ
ਜਿਹੜੇ ਨਹੀਂ ਚਾਹੁੰਦੇ ਉਹ ਰੈਜ਼ੋਲੂਸ਼ਨ ਪਾ ਪਾ ਕੇ ਆਮ ਇਜਲਾਸ ਕਰਕੇ ਕਹਿੰਦੇ ਨੇ ਵੀ ਅਸੀਂ ਨਹੀਂ ਦੇਣੀ, ਤੇ ਉਹ ਜ਼ਰੂਰ ਐਵੇਂ ਜ਼ਬਰਦਸਤੀ ਉਹਨਾਂ ਨੂੰ ਮਾਰ ਕੇ ਖੀਰ ਖਿਲਾਉਣੀ ਹੈ।
ਜੀ।
ਤੇ ਆਪਣੇ ਤੁਹਾਡੇ ਕੋਲ 94 MLA ਨੇ, ਉਹਨਾਂ ਦੇ ਘੱਟੋ ਘੱਟ 200 ਰਿਸ਼ਤੇਦਾਰ ਹੋਣਗੇ, ਇੰਨੀ ਜ਼ਮੀਨ ਤਾਂ ਉਹਨਾਂ ਕੋਲੋਂ ਨਿਕਲ ਆਏਗੀ।
ਹੂੰ
ਉਹਨਾਂ ਨੂੰ ਅਮੀਰ ਕਰੋ ਪਹਿਲਾਂ, ਕਰੋੜਪਤੀ ਕਰੋ। ਅਗਲੀ ਗੱਲ, ਜਦੋਂ ਕੋਈ ਵੀ ਪਾਲਿਸੀ ਬਣਦੀ ਹੈ, ਸਰਕਾਰ ਦੀ ਇੱਕ ਡਿਊਟੀ ਹੁੰਦੀ ਆ ਵੀ ਉਹ ਜਾ ਕੇ ਪਹਿਲਾਂ ਸਮਾਜ ਦੇ ਵਿੱਚ ਇੱਕ ਸਰਵੇ ਕਰਨ, ਦੇਖਣ ਵੀ ਇਸ ਪਾਲਿਸੀ ਦਾ ਸੋਸ਼ਲ ਇੰਪੈਕਟ ਕੀ ਹੋਏਗਾ, ਲੋਕਾਂ ਤੇ ਕੀ ਅਸਰ ਹੋਏਗਾ, ਜਿਹੜੇ ਲੋਕਾਂ ਦੀ ਇੱਥੇ ਜ਼ਮੀਨ ਆਏਗੀ ਉਹ ਇੱਥੋਂ ਉਜੜਨਗੇ, ਕਿੱਥੇ ਜਾਣਗੇ, ਉਹਨਾਂ ਦਾ ਉੱਥੇ ਜੀਵਨ ਕਿਸ ਤਰ੍ਹਾਂ ਹੋਏਗਾ, ਉਹਦੇ ਨਾਲ ਹੋਰ ਕੌਣ-ਕੌਣ ਪ੍ਰਭਾਵਿਤ ਹੁੰਦਾ ਹੈ।
ਠੀਕ ਹੈ। ਹੂੰ
ਇਕੱਲਾ ਕਿਸਾਨ ਨਹੀਂ ਹੁੰਦਾ, ਜਦ ਸਾਰਾ ਪਿੰਡ ਉਜੜੇਗਾ ਉੱਥੇ ਜਿਹੜੇ ਪਿੰਡ ਵਿੱਚ ਰਹਿੰਦੇ ਮਜ਼ਦੂਰ ਨੇ ਉਹਨਾਂ ਦਾ ਵੀ ਕਿੱਤਾ ਪ੍ਰਭਾਵਿਤ ਹੋਵੇਗਾ।
ਹੂੰ
ਇਹ ਤਾਂ 116 ਪਿੰਡਾਂ ਦੀ ਜ਼ਮੀਨ ਹੈ, 76 ਪਿੰਡਾਂ ਦੀ ਹਾਊਸਿੰਗ ਵਾਸਤੇ, 40 ਪਿੰਡਾਂ ਦੀ ਜਿਹੜੇ ਇਹਨਾਂ ਨੇ 6 ਇੰਡਸਟਰੀਅਲ ਜ਼ੋਨ ਬਣਾਉਣੇ।
ਜੀ, ਠੀਕ ਹੈ। ਹਾਂ, 164 ਪਿੰਡ ਨੇ ਸ਼ਾਇਦ।
ਉਹ ਨਹੀਂ ਨਹੀਂ ਨਹੀਂ, 116 ਨੇ, ਮੇਰੇ ਕੋਲ ਲਿਸਟ ਪਈ ਹੈ।
ਹੂੰ ਠੀਕ ਹੈ।
76 ਪਿੰਡ ਨੇ ਜਿਹੜੇ ਹਾਊਸਿੰਗ ਵਿੱਚ ਆਉਂਦੇ ਨੇ, 40 ਪਿੰਡ ਨੇ ਜਿਨ੍ਹਾਂ ਦੀ 6 ਜ਼ੋਨ ਬਣਾਉਣੇ, ਇੰਡਸਟਰੀਅਲ ਜ਼ੋਨ ਲੁਧਿਆਣੇ ਜ਼ਿਲ੍ਹੇ 'ਚ।
ਓਕੇ ਓਕੇ
ਔਰ ਲੁਧਿਆਣੇ ਜ਼ਿਲ੍ਹੇ ਦੀ ਇਕੱਲੇ ਦੀ ਜ਼ਮੀਨ ਜਿਹੜੀ ਆ ਉਹ 45,861 ਏਕੜ ਹੈ, 24,311 ਹਾਊਸਿੰਗ 'ਚ, 21,550 ਇੰਡਸਟਰੀ ਵਾਸਤੇ।
ਓਕੇ। ਠੀਕ ਹੈ।
ਤੇ ਇਹ ਤੋਂ ਬਿਨਾਂ ਸਾਰੇ ਪੰਜਾਬ ਦੀ ਜਿਹੜੀ ਹੈ ਉਹ ਬਣਦੀ ਹੈ 65,533 ਏਕੜ ਜਿਹੜੀ ਹੁਣ ਤੱਕ ਹੋਈ ਹੈ।
ਠੀਕ ਹੈ। ਓਕੇ।
ਹਾਲੇ 165 ਕਲੋਨੀਆਂ ਦੀ ਪਾਈਪਲਾਈਨ 'ਚ ਹੈ, ਇਹ ਤੇ ਹੀ ਰੌਲਾ ਪੈ ਗਿਆ, ਉਹ ਹਾਲੇ ਰੋਕੀ ਬੈਠੇ ਨੇ। ਜੇ ਕਿਤੇ ਉਹ ਵੀ ਕਰਦੇ ਤਾਂ 1.5 ਲੱਖ ਏਕੜ ਦੇ ਕਰੀਬ ਇਹ ਜਾਣੀ ਸੀ।
ਠੀਕ ਹੈ ਜੀ।
ਦੂਸਰੀ ਗੱਲ ਇਹ ਵੀ ਜੇ ਇਹਦਾ ਸੋਸ਼ਲ ਇੰਪੈਕਟ ਇਹਨਾਂ ਨੇ ਸਟੱਡੀ ਕੀਤਾ ਸੀ ਤਾਂ ਬਾਰ-ਬਾਰ ਪੁੱਛਦੇ ਹਾਂ, ਸਾਨੂੰ ਦੱਸੋ ਹੈਗਾ ਕੋਈ, ਸਾਨੂੰ ਦੇ ਦਿਓ।
ਹੂੰ
ਤੁਹਾਡੇ ਸਾਹਮਣੇ ਮਿਸਾਲ ਹੈ ਮੋਹਾਲੀ ਦੀ।
ਹੂੰ
ਮੋਹਾਲੀ ਕੋਈ 45 ਸਾਲ ਤੋਂ ਸ਼ੁਰੂ ਹੋਇਆ ਹੋਇਆ, ਹਾਲੇ ਤੱਕ ਪੂਰਾ ਡਿਵੈਲਪ ਨਹੀਂ ਹੋਇਆ, ਖਾਲੀ ਪਿਆ।
ਬਿਲਕੁਲ।
ਜਿਨ੍ਹਾਂ ਲੋਕਾਂ ਦੇ ਇੱਥੇ ਜ਼ਮੀਨਾਂ ਆ ਗਈਆਂ, ਅੱਜ ਜੇ ਸੋਸ਼ਲ ਇੰਪੈਕਟ ਅੱਜ ਸਟੱਡੀ ਕਰੋ, ਉਹਨਾਂ ਦੇ ਬਹੁਤੇ ਬੰਦੇ ਪੈਸਾ ਸੰਭਾਲ ਨਹੀਂ ਹੋਇਆ, ਬੱਚੇ ਜਾਂ ਡਰੱਗ ਐਡਿਕਟ ਹੋ ਗਏ, ਚਾਰ ਚਾਰ ਕਾਰਾਂ ਖਰੀਦ ਲਈਆਂ, ਜਾਂ ਫਿਰ ਜਦੋਂ ਵਿਹਲੇ ਹੋ ਗਏ ਉਹ ਹੁਣ ਸਿਕਿਉਰਿਟੀ ਗਾਰਡ ਲੱਗੇ ਹੋਏ ਨੇ।
ਹੂੰ ਬਿਲਕੁਲ।
ਮੋਹਾਲੀ ਦੇ ਵਿੱਚ ਅਨੇਕਾਂ ਮਿਸਾਲਾਂ ਨੇ ਵੀ ਸਿਕਿਉਰਿਟੀ ਗਾਰਡ ਲੱਗੇ ਹੋਏ ਨੇ। ਔਰ ਫਿਰ ਕੁਝ ਜਿਹੜੇ ਸੀ ਥੋੜ੍ਹੇ ਬਹੁਤੇ 5-4% ਜਿਹੜੇ ਸਿਆਣੇ ਸੀ, ਉਹਨਾਂ ਨੇ ਦੂਰ ਜਾ ਕੇ ਜ਼ਮੀਨਾਂ ਲੈ ਲਈਆਂ।
ਬਿਲਕੁਲ ਲੱਗੇ।
ਹੁਣ ਪੰਜਾਬ ਦੀ ਸਥਿਤੀ ਅੱਜ ਇਹ ਹੈ ਬਈ ਇਹ ਜੇ ਇਹਨਾਂ ਨੇ ਸਾਰਾ ਟੋਟਲ ਪ੍ਰੋਜੈਕਟ ਜਿਹੜਾ ਇਹਨਾਂ ਨੇ ਮਿਥਿਆ ਹੋਇਆ, ਉਹ 1.5 ਲੱਖ ਏਕੜ ਦਾ, ਜੇ 165 ਕਲੋਨੀਆਂ ਦਾ ਵੀ ਆ ਜਾਂਦਾ, ਚਲੋ 65,000 ਏਕੜ ਤਾਂ ਇਹ ਹੈ।
ਹੂੰ ਜੀ। ਠੀਕ ਹੈ।
ਫਿਰ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ, ਉਹਦੇ ਜ਼ਮੀਨਾਂ। ਪੰਜਾਬ ਹੈ ਕੀ?
ਹੂੰ
ਪੰਜ ਆਬ। ਹਰ ਸਟੇਟ ਨੂੰ ਅਕਾਲ ਪੁਰਖ ਨੇ ਕੁਛ ਨਾ ਕੁਛ ਬਖਸ਼ਿਆ।
ਬਿਲਕੁਲ।
ਸਾਨੂੰ ਉਪਜਾਊ ਧਰਤੀ ਤੇ ਪਾਣੀ ਬਖਸ਼ਿਆ।
ਹੂੰ
ਰਾਜਸਥਾਨ ਨੂੰ ਉਹਨਾਂ ਨੇ ਪੱਥਰ ਬਖਸ਼ਿਆ, ਅਸੀਂ ਪੈਸੇ ਦੇ ਕੇ ਲਿਆਉਂਦੇ ਹਾਂ।
ਬਿਲਕੁਲ
ਝਾੜਖੰਡ 'ਚ ਕੋਲਾ ਹੈ, ਉੱਥੋਂ ਪੈਸੇ ਦੇ ਕੇ ਲਿਆਉਂਦੇ ਹਾਂ। ਕਿਤੇ ਲੋਹਾ ਹੈ, ਉੱਥੋਂ ਪੈਸੇ ਦੇ ਕੇ ਲਿਆਉਂਦੇ ਹਾਂ।
ਜੀ।
ਕਿਤੇ ਤਾਂਬਾ ਹੈ, ਪੈਸੇ ਦੇ ਕੇ ਲਿਆਉਂਦੇ ਹਾਂ। ਤੇਲ ਹੈ, ਪੈਸੇ ਦੇ ਕੇ ਲਿਆਉਂਦੇ ਹਾਂ। ਸਾਡੇ ਕੋਲ ਤਾਂ ਉਪਜਾਊ ਜ਼ਮੀਨ ਤੇ ਪਾਣੀ ਹੈ, ਹੋਰ ਤਾਂ ਕੋਈ ਹੈ ਨਹੀਂ।
ਪਾਣੀ ਹੈ।
ਅਸੀਂ ਇਸ ਪਾਣੀ ਔਰ ਉਪਜਾਊ ਜ਼ਮੀਨ ਚੋਂ 46% ਅੱਜ ਵੀ, ਜਾਂ ਦੂਜੇ ਸੂਬਿਆਂ 'ਚ ਵੀ ਹੋਣ ਲੱਗੀ ਫਸਲ, 46% ਕੰਟਰੀਬਿਊਸ਼ਨ ਅੱਜ ਵੀ ਸਾਡੀ ਨੈਸ਼ਨਲ ਕਿੱਟੀ ਦੇ ਵਿੱਚ।
ਹੂੰ
ਤੇ ਜੇ ਇੱਥੇ ਤੁਸੀਂ ਇੱਦਾਂ ਉਪਜਾਊ ਜ਼ਮੀਨ ਉਜਾੜ ਦੇਣੀ ਹੈ, ਮੈਂ ਇੱਕ ਮਿਸਾਲ ਦਿੰਦਾ, ਜਦੋਂ ਚੰਡੀਗੜ੍ਹ ਵਸਿਆ ਉਦੋਂ 28,170 ਏਕੜ ਸਿਰਫ ਜ਼ਮੀਨ ਐਕਵਾਇਰ ਕੀਤੀ ਸੀ।
ਹੂੰ
ਔਰ ਉਸ ਵੇਲੇ ਦੇ ਲੀਡਰ ਜਿਹੜੇ ਸੀ ਉਹ ਇੰਨੇ ਵਿਜ਼ਨਰੀ ਸੀ, ਉਹਨਾਂ ਨੇ ਦੇਖਿਆ ਵੀ ਇੱਥੇ ਧਰਤੀ ਹੇਠ ਪਾਣੀ ਹੈ ਨਹੀਂ, ਨਾ ਇਹ ਜ਼ਮੀਨ ਉਪਜਾਊ ਹੈ, ਇੱਥੇ ਕੈਪੀਟਲ ਬਣਾ ਦਿਓ।
ਹੂੰ
28,170, ਔਰ ਅੱਜ ਤੱਕ ਹਾਲੇ ਚੰਡੀਗੜ੍ਹ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ, 1955 ਤੋਂ ਸ਼ੁਰੂ ਹੋਇਆ ਹੈ।
ਹੂੰ
ਉਹਦੇ ਬਾਅਦ ਮੋਹਾਲੀ ਤੁਹਾਡਾ 45 ਸਾਲ ਹੋ ਗਏ, ਇਹ ਹਾਲੇ ਤੱਕ ਇਹ ਨਹੀਂ ਡਿਵੈਲਪ ਹੋਇਆ।
ਜਾਂ Land Pooling ਪਾਲਿਸੀ ਵੀ 2013 ਦੇ ਵਿੱਚ ਜਦੋਂ ਉਹਦੇ ਤਹਿਤ ਵੀ ਹੋਇਆ ਤਾਂ ਉਹ ਨਿਊ ਚੰਡੀਗੜ੍ਹ ਵਗੈਰਾ ਇਹ ਸਾਰੀ ਚੀਜ਼ਾਂ।
ਨਹੀਂ, ਉਦੋਂ Land Pooling ਨਹੀਂ ਸੀ ਇਹਦਾ ਨਾਂ, ਉਹ ਤਾਂ ਲੈਂਡ ਐਕੁਜੀਸ਼ਨ ਐਕਟ ਸੀਗਾ 2013 ਦਾ।
ਹੂੰ ਠੀਕ ਹੈ
ਉਹਦੇ ਵਿੱਚ ਬੜਾ ਸਾਫ਼ ਲਿਖਿਆ ਸੀ ਬਈ ਜੇ ਉਹ ਜ਼ਮੀਨ ਲੈਣਗੇ, ਮਾਰਕੀਟ ਰੇਟ ਨਾਲੋਂ 4 ਗੁਣਾ ਉਹਨੂੰ ਕੀਮਤ ਦਿੱਤੀ ਜਾਏ, ਉਜਾੜਾ ਭੱਤਾ ਉਨੀ ਜਿੰਨੀ ਕੀਮਤ ਦੇ ਦਿੱਤੀ, 4 ਗੁਣਾ 4 ਗੁਣਾ ਉਜਾੜਾ ਭੱਤਾ ਦਿੱਤਾ ਜਾਏਗਾ, ਕਿਉਂਕਿ ਬੰਦੇ ਨੇ ਇੱਕ ਜਗ੍ਹਾ ਤੋਂ ਉੱਠ ਕੇ ਦੂਜੀ ਜਗ੍ਹਾ ਜਾ ਕੇ ਸੈਟਲ ਹੋਣਾ ਹੈ।
ਜੀ। ਠੀਕ ਹੈ। ਠੀਕ ਹੈ। ਹਾਂ
ਇੱਥੇ ਤੁਸੀਂ ਬੈਠੇ ਹੋ, ਤੁਹਾਡਾ ਭਾਈਚਾਰਾ ਹੈ, ਤੁਹਾਡੀ ਆਪਣੀ ਕਲਚਰ ਹੈ, ਤੁਹਾਡੇ ਰਿਸ਼ਤੇਦਾਰ ਇੱਥੇ ਆਉਂਦੇ ਜਾਂਦੇ ਨੇ, ਤੁਹਾਡੇ ਬੱਚੇ ਇੱਥੇ ਪੜ੍ਹਦੇ ਨੇ।
ਠੀਕ ਹੈ।
ਜਦ ਤੁਸੀਂ ਕਿਤੇ ਨਵੀਂ ਜਗ੍ਹਾ ਜਾਓਗੇ, ਪਹਿਲਾਂ ਤਾਂ ਉੱਥੇ ਲੋਕਾਂ ਨਾਲ ਪਛਾਣ ਬਣਾਉਣ ਨੂੰ ਕਿੰਨੀ ਦੇਰ ਲੱਗ ਜਾਊ, ਫਿਰ ਉਸ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਕਰਦੇ ਕਿੰਨੀ ਦੇਰ ਲੱਗ ਜਾਊ।
ਹੂੰ ਬਿਲਕੁਲ ਠੀਕ ਹੈ
ਇਸ ਕਰਕੇ ਇਹ ਜ਼ਰੂਰੀ ਹੁੰਦਾ ਹੈ ਵੀ ਪਹਿਲਾਂ ਸੋਸ਼ਲ ਇੰਪੈਕਟ ਸਟੱਡੀ ਕੀਤਾ ਜਾਏ।
ਜੀ।
ਇਹਨਾਂ ਨੇ ਕਿਤੇ ਸਟੱਡੀ ਨਹੀਂ ਕੀਤਾ।
ਹੂੰ
ਅਸਲ ਵਿੱਚ ਜੇ ਮੈਂ ਇਹ ਕਹਾਂ, ਪੰਜਾਬ ਵਿੱਚ ਸਰਕਾਰ ਨਾਂ ਦੀ ਚੀਜ਼ ਹੈ ਨਹੀਂ। ਜਿਹੜੇ ਸਾਡੇ ਮੰਤਰੀ ਸੰਤਰੀ ਨੇ, ਇਹ ਸਾਰੇ ਦਿੱਲੀ ਵਾਲੇ ਜਿਹੜੇ ਸਾਡੇ ਧਾੜਵੀ ਨੇ, ਉਹਨਾਂ ਨੇ ਇਹਨਾਂ ਤੇ ਕਬਜ਼ਾ ਕਰ ਲਿਆ।
ਜੀ।
ਕਿਸੇ ਦੀ ਹਿੰਮਤ ਨਹੀਂ ਉਹਦੇ ਮੂਹਰੇ ਚੂੰ ਕਰਨ ਦੀ। ਨਹੀਂ, ਮੈਂ ਤਾਂ ਇਹ ਮੰਨ ਕੇ ਚੱਲਦਾ, ਹਰ ਬੰਦੇ ਦੀ ਇੱਕ ਆਤਮਾ ਹੁੰਦੀ ਹੈ। ਜਦੋਂ ਆਤਮਾ ਮਰ ਜਾਂਦੀ ਹੈ ਤਾਂ ਫਿਰ ਉਹ ਗਲਤ ਕੰਮ ਕਰਦਾ ਹੈ। ਜਦੋਂ ਆਤਮਾ ਜਿਉਂਦੀ ਹੁੰਦੀ ਹੈ, ਉਹਨੂੰ ਗਲਤ ਕੰਮ ਕਰਨ ਤੋਂ ਰੋਕਦੀ ਹੈ।
ਜੇ ਇੱਥੇ ਸਾਡਾ ਚੀਫ ਮਿਨਿਸਟਰ ਬਾਰ-ਬਾਰ ਦੁਹਾਈ ਪਾ ਪਾ ਕਹਿੰਦਾ ਮੈਂ 3 ਕਰੋੜ ਲੋਕਾਂ ਦਾ ਕਸਟੋਡੀਅਨ ਹੈ, ਕਸਟੋਡੀਅਨ ਦਾ ਕੰਮ ਇਹ ਨਹੀਂ ਹੁੰਦਾ ਵੀ ਆਪਣੇ ਲੋਕਾਂ ਨੂੰ ਉਜਾੜ ਦੇ।
ਜੀ। ਪਰ ਉਹ ਤਾਂ ਕਹਿ ਰਹੇ ਨੇ ਕਿ ਵੀ ਇਸ ਦਾ ਕਿਸਾਨਾਂ ਨੂੰ ਇਹ ਲਾਭ ਹੋਣਾ ਕਿ ਇੱਕ ਤਾਂ ਉਹਨਾਂ ਨੂੰ ਠੇਕਾ ਮਿਲਣਾ ਜਿਹੜਾ 50,000 ਰੁਪਏ ਜਦੋਂ ਉਹਨਾਂ ਨੇ ਅਸੈਪਟ ਕਰ ਲਿਆ ਉਦੋਂ ਦੇ ਦੇਣਾ ਅਸੀਂ ਨਾਲ ਦੀ ਨਾਲ ਚੈੱਕ, ਉਸ ਤੋਂ ਬਾਅਦ 70,000 ਰੁਪਏ ਠੇਕਾ ਅਸੀਂ ਉਦੋਂ ਤੱਕ ਦੇਣਾ ਜਦੋਂ ਤੱਕ ਡਿਵੈਲਪ ਨਹੀਂ ਹੁੰਦਾ। ਜਦੋਂ ਡਿਵੈਲਪ ਹੋ ਰਿਹਾ ਹੋਏਗਾ ਉਦੋਂ 1 ਲੱਖ ਰੁਪਏ ਠੇਕਾ ਕਰ ਦੇਣਾ। ਤੇ ਨਾਲ ਕਹਿੰਦੇ ਅਸੀਂ 1000 ਗਜ ਦਾ ਜਿਹੜਾ ਉਹ ਰਿਹਾਇਸ਼ੀ ਪਲਾਟ ਦੇਣਾ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦੇਣਾ। ਉਹ ਕਹਿੰਦੇ ਕਿ ਅਸੀਂ ਤਾਂ ਇਹ ਰੇਟ ਦੇਖੋ, ਅਸੀਂ ਕਿੱਥੇ ਕਰੋੜ ਦਾ ਕਿੱਲਾ ਜੇ ਹੋਊਗਾ ਤਾਂ ਅਸੀਂ 4-5 ਕਰੋੜ ਦਾ ਕਿੱਲਾ ਬਣਾ ਦੇਣਾ।
ਮੈਂ ਅਰਜ਼ ਕਰਾਂ, ਮੈਂ ਉਹ ਤਾਂ ਕਰਦੇ ਨੇ ਹਵਾਈ ਗੱਲਾਂ, ਉਹ ਪਾਲਿਸੀ ਤੇ ਨਹੀਂ ਬੋਲਦੇ, ਉਹ ਸਾਰਾ ਠੇਕੇ ਦੇ ਆਲੇ ਦੁਆਲੇ ਘੁੰਮਦੇ ਨੇ, ਪਾਲਿਸੀ ਦੇ ਵਿੱਚ ਕੀ ਉਹ ਕਿਸੇ ਨੂੰ ਦੱਸਦੇ ਨਹੀਂ। ਆਹ ਕੀ ਲਿਖਿਆ ਹੈ?
ਹੂੰ।
Person can get the cash compensation after a period of 3 years from the launch of the scheme. ਹੁਣ ਲਾਂਚ ਕੀਤੀ ਹੈ ਤਾਂ 3 ਸਾਲ ਬਾਅਦ ਤੁਸੀਂ ਠੇਕਾ ਲੈਣ ਲੱਗੋਗੇ at original scheme rate by surrendering his special LOI।
ਠੀਕ ਹੈ।
LOI ਵਾਪਸ ਕਰਦੇ ਫਿਰ ਇਹਦੇ 'ਚ 30,000 ਠੇਕਾ ਲਿਖਿਆ, ਬਾਕੀ ਹਵਾ 'ਚ ਹਾਲੇ ਅਮੈਂਡਮੈਂਟ ਪਾਲਿਸੀ 'ਚ ਕੋਈ ਨਹੀਂ ਹੋਈ।
ਹੂੰ।
50,000 ਲੱਖ, ਚਲੋ ਜੇ ਲੱਖ ਵੀ ਹੈ, ਮੈਂ ਇੱਕ ਗੱਲ ਪੁੱਛਦਾ, 65,533 ਏਕੜ ਜ਼ਮੀਨ ਇਹਨਾਂ ਨੇ ਲੈਣੀ ਹੈ, ਇਹਦੇ 'ਚ ਇਹਨੂੰ ਲੱਖ ਨਾਲ ਮਲਟੀਪਲਾਈ ਕਰੋ, 655 ਕਰੋੜ 33 ਲੱਖ ਰੁਪਏ ਬਣ ਗਿਆ।
ਠੀਕ ਹੈ। ਠੀਕ ਹੈ। ਹੂੰ।
ਕੋਈ ਬਜਟ ਪ੍ਰੋਵੀਜ਼ਨ ਹੈ ਇਸ ਸਰਕਾਰ ਦੇ ਪੱਲੇ? ਹੈ ਕੁਝ? ਤਾਂ ਕਰਜ਼ੇ ਲੈ ਕੇ ਤਾਂ ਤਨਖਾਹਾਂ ਦਿੰਦੇ ਨੇ ਹਰ ਸਾਲ। 655 ਕਰੋੜ 33 ਲੱਖ ਰੁਪਈਆ ਜ਼ਮੀਨ ਦਾ ਠੇਕਾ ਦੇਣ ਨੂੰ ਹੈ ਇਹਨਾਂ ਕੋਲ?
ਹੂੰ।
ਇਹ ਸਿਰਫ ਇਹਦੇ ਆਲੇ ਦੁਆਲੇ ਹੀ। ਅਸਲ 'ਚ ਗੱਲ ਇਹ ਆ, ਪੱਲੇ ਹੈ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਹੁਣ ਇੱਕ ਹੋਰ, ਇਹ ਪਹਿਲੀ ਵਾਰੀ ਇਤਿਹਾਸ ਵਿੱਚ ਇਦਾਂ ਨਹੀਂ ਕਦੇ ਦੇਖਿਆ। ਆਹ ਜ਼ਮੀਨ ਜਿਹੜੀ ਤੁਹਾਡੀ ਐਕਵਾਇਰ ਕਰਨੀ ਹੈ, ਜ਼ਮੀਨ ਮੇਰੀ, ਮਾਲਕ ਮੈਂ, ਇਹ ਆ ਕੇ 13ਵੇਂ ਤੋਂ ਚੌਧਰੀ ਬਣ ਗਏ ਵੀ ਲੈ ਮੈਂ ਤੇਰੀ ਜ਼ਮੀਨ, ਮੈਂ ਤੈਨੂੰ ਅਮੀਰ ਕਰਦਾ, 6 ਕਨਾਲ ਤਾਂ ਮੈਂ ਰੱਖ ਲਈ ਦੱਬ ਲਈ, ਤੈਨੂੰ 2 ਕਨਾਲ ਦੇਤੀ, 1000 ਗਜ਼ ਦਾ ਤੇ ਇੱਕ 200 ਗਜ਼ ਦਾ ਪਲਾਟ।
ਜੀ। ਹੂੰ। ਹਾਂ।
ਹਾਲੇ ਤੱਕ ਮੋਹਾਲੀ ਦੇ ਵਿੱਚ ਜਿਨ੍ਹਾਂ ਨੇ 2013 ਚ ਦਿੱਤੀ ਹੈ ਜ਼ਮੀਨ, ਇੱਥੇ ਦੁਹਾਈ ਪਾਉਂਦੇ ਫਿਰਦੇ, ਉਹਨਾਂ ਨੂੰ ਪਲਾਟ ਹੀ ਨਹੀਂ ਲੱਭੇ ਕਿੱਥੇ ਨੇ। ਜਿਹੜੇ 2013 ਦੇ ਹੁਣ ਤੇ ਕਾਗਜ਼ ਚੱਕੀ ਫਿਰਦੇ, ਉਹਨਾਂ ਨੂੰ ਪਤਾ ਨਹੀਂ ਸਾਡਾ ਪਲਾਟ ਕਿੱਥੇ, ਕੋਈ ਇੱਥੇ ਗਮਾਡਾ ਵਾਲੇ ਕੋਈ ਰਾਹ ਨਹੀਂ ਦਿੰਦੇ।
ਠੀਕ ਹੈ।
ਤੇ ਇਹ ਜਿਨ੍ਹਾਂ ਨੇ ਏਡੀ ਵੱਡੀ ਪੱਧਰ ਤੇ ਜ਼ਮੀਨ ਐਕਵਾਇਰ ਕਰਨੀ ਹੈ, ਚੰਡੀਗੜ੍ਹ ਸਾਰਾ ਵਸਾ ਲਓ ਤਾਂ 28,170 ਏਕੜ ਹੈ ਸਾਰੇ ਚੰਡੀਗੜ੍ਹ ਦਾ, ਸਾਰੇ ਚੰਡੀਗੜ੍ਹ ਦਾ।
ਹੂੰ। ਪੂਰਾ ਚੰਡੀਗੜ੍ਹ। ਹੂੰ। ਠੀਕ ਹੈ।
ਤੇ ਇਹ 65,000 ਹੈ, ਇਹਦਾ ਮਤਲਬ 2.5 ਗੁਣਾ ਉਹਦੇ ਨਾਲੋਂ, 2.5 ਚੰਡੀਗੜ੍ਹ ਵਸਾਉਣੇ ਨੇ ਉੱਥੇ।
ਹੂੰ।
ਫੇਰ ਸਾਨੂੰ ਕੋਈ ਇਹ ਤਾਂ ਦੱਸੇ ਵੀ ਇਹਨਾਂ ਸਰਕਾਰ ਕੋਲ ਡਿਮਾਂਡ ਕਿਹਨੇ ਰੱਖੀ ਵੀ ਸਾਨੂੰ ਤਾਂ ਜੀ ਘਰ ਚਾਹੀਦੇ ਨੇ, ਅਸੀਂ ਬੜੇ ਔਖੇ, ਸਾਡੇ ਵਾਸਤੇ ਘਰ ਬਣਾ ਕੇ ਦਿਓ। ਕੋਈ ਅੱਜ ਤੱਕ ਕੋਈ ਸੰਸਥਾ, ਕੋਈ ਲੋਕ ਆ ਕੇ ਕਦੇ ਸਰਕਾਰ ਕੋਲ ਰੌਲਾ ਪਾਇਆ ਹੋਊ ਸਾਨੂੰ ਮਕਾਨ ਚਾਹੀਦੇ ਨੇ?
ਹੂੰ।
ਪੰਜਾਬ ਦੀ 1,39,000, 1 ਕਰੋੜ 39 ਹਜ਼ਾਰ 39 ਲੱਖ ਆਬਾਦੀ, 40 ਕਹਿ ਲਓ, ਥੋੜੇ ਜਿਹੇ ਉੱਤੇ ਹੈ, 1 ਕਰੋੜ 40 ਲੱਖ ਆਬਾਦੀ ਹਾਲੇ ਸ਼ਹਿਰਾਂ ਵਿੱਚ ਵਸਦੀ ਹੈ।
ਠੀਕ ਹੈ।
ਪੰਜਾਬ ਦੇ 237 ਕਸਬੇ ਤੇ ਵੱਡੇ ਸ਼ਹਿਰ ਨੇ, ਉਹਨਾਂ ਦੇ ਵਿੱਚ ਇੰਨੀ ਆਬਾਦੀ ਵਸਦੀ ਹੈ।
ਹੂੰ
ਆ ਜਿਹੜੀ 65,000 ਏਕੜ ਤੁਸੀਂ ਲੈਣੀ ਹੈ, ਇਹਦੇ ਵਿੱਚ ਇਹ ਤੋਂ ਵੱਧ ਆਬਾਦੀ ਸਮੋ ਜਾਣੀ ਹੈ, ਉਹ ਕਿੱਥੋਂ ਲਿਆਉਂਗੇ?
ਠੀਕ ਹੈ ਜੀ।
ਪੰਜਾਬ ਦੀ ਆਬਾਦੀ ਤਾਂ 3 ਕਰੋੜ ਹੈ। ਫਿਰ ਇੱਕ ਹੋਰ ਦੇਖੋ ਪੰਜਾਬ ਦੀ ਬਣਤਰ ਕਿੱਦਾਂ ਹੈ। ਪੰਜਾਬ ਵਿੱਚੋਂ ਜਿਹੜੇ ਲੋਕ ਨੌਕਰੀ ਪੇਸ਼ਾ ਸੀ, ਉਹਨਾਂ ਨੇ ਜਿੱਥੇ ਕੋਈ ਨੌਕਰੀ ਕਰਦੇ ਸੀ ਉੱਥੇ ਸਾਰੀ ਉਮਰ ਨੌਕਰੀ ਕੀਤੀ, ਉੱਥੇ ਕੋਈ ਮਕਾਨ ਬਣਾ ਲਿਆ।
ਹੂੰ
ਜਿਹੜੀ ਬਿਜ਼ਨਸ ਕਮਿਊਨਿਟੀ ਸੀ, ਕੋਈ ਇੰਡਸਟਰੀ ਵਾਲਾ ਸੀ, ਉਹ ਪਿੰਡਾਂ 'ਚ ਉੱਠੇ, ਜਿੱਥੇ ਉਹਨਾਂ ਦੀ ਇੰਡਸਟਰੀ ਹੈ, ਜਿੱਥੇ ਉਹਨਾਂ ਦਾ ਬਿਜ਼ਨਸ ਹੈ, ਉੱਥੇ ਉਹਨਾਂ ਨੇ ਮਕਾਨ ਬਣਾ ਲਏ।
ਹਾਂਜੀ
ਹੁਣ ਪਿੰਡਾਂ ਵਿੱਚ ਸਿਰਫ ਉਹ ਲੋਕ ਵੱਸਦੇ ਨੇ ਜਿਨ੍ਹਾਂ ਨੂੰ ਖੇਤੀ ਤੇ ਬਿਨਾਂ ਕੁਝ ਨਹੀਂ ਆਉਂਦਾ, ਨਾ ਉਹਨਾਂ ਦੇ ਕੋਲ ਕੋਈ ਹੁਨਰ ਹੈ, ਨਾ ਉਹਨਾਂ ਦੇ ਪੱਲੇ ਪੈਸਾ ਹੈ। ਇਹ ਤਾਂ ਐਡਮਿਟਡ ਫੈਕਟ ਹੈ ਨਾ, ਪੰਜਾਬ ਦਾ ਕਿਸਾਨ ਕਰਜ਼ੇ ਦੇ ਜਾਲ 'ਚ ਫਸਿਆ।
ਜੀ।
ਤੁਸੀਂ ਇਹਨਾਂ ਨੂੰ ਉਜਾੜ ਦਿਓ, ਉਹ ਕੀ ਕਰਨਗੇ? ਟੌਫੀਆਂ ਵੇਚਣਗੇ? ਕੀ ਕਰਨਗੇ? ਉਹਨਾਂ ਦੇ ਪੱਲੇ ਕੀ ਹੈ? ਨਾ ਤਾਂ ਉਹਨਾਂ ਨੂੰ ਸਕਿੱਲ ਹੈ। ਫਿਰ ਇਹ ਕਹਿੰਦੇ ਨੇ ਕਰੋੜਾਂ ਰੁਪਈਏ ਵੱਟ ਦੇਣਾ। ਤੁਸੀਂ ਮੈਨੂੰ ਦੱਸਿਓ, ਅੱਜ ਤੋਂ 100 ਸਾਲ ਨੂੰ ਜ਼ਮੀਨ ਦੇ ਰੇਟ ਕੀ ਹੋਣਗੇ? ਇਹਨਾਂ ਕੋਲ ਡਿਵੈਲਪ ਕਰਨ ਵਾਸਤੇ ਧੇਲਾ ਨਹੀਂ ਹੋਣਾ। ਇਹ ਹੈ, ਦੋ ਕੰਮ ਕਰਨ ਜਾ ਰਹੇ ਨੇ ਇਹ। ਇਹ ਜ਼ਮੀਨ ਇੱਕ ਵਾਰੀ LOI ਕਿਸਾਨਾਂ ਨੇ ਵਿੰਗੇ ਟੇਢੇ ਨਾਲ ਢੰਗ ਨਾਲ ਇਹਨਾਂ ਨੂੰ ਹਾਂ ਕਰ ਦੇਣ, LOI issue ਕਰ ਦੇਣ, ਫਿਰ ਇਹ ਕਹਿਣਗੇ ਕਿਸੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੂੰ ਵੀ ਸਾਡੇ ਕੋਲ 65,533 ਏਕੜ ਜ਼ਮੀਨ ਹੈ, ਸਾਨੂੰ ਇਹਦੇ ਤੇ ਲੋਨ ਦਿਓ।
ਹੂੰ ਹਾਂ।
ਲੋਨ ਲੈ ਕੇ ਅੱਜ ਤਨਖਾਹਾਂ ਦੇਣ ਵਾਸਤੇ ਲੋਨ ਲੈਂਦੇ ਨੇ। ਉਹ ਜਿਹੜਾ ਅਗਲੀ ਇਲੈਕਸ਼ਨ ਆਉਂਦੀ ਹੈ, ਇਹਨਾਂ ਦੇ ਦਿਮਾਗ 'ਚ ਇੱਕ ਕੀੜਾ ਹੈ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਸ਼ੁਰੂ ਕਰ ਦਾਂਗੇ। ਫਿਰ
ਤੁਹਾਨੂੰ ਲੱਗਦਾ ਕਿ ਉਹ ਇਲੈਕਸ਼ਨ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਰਾਜਲ ਸਾਹਿਬ?
ਹਾਲੇ ਅੱਗੇ ਸੁਣੋ ਹੋਰ।
ਹੂੰ
ਇੱਕ ਇਹ ਹੈ ਵੀ ਇਹਨਾਂ ਦੇ ਪੈਸਾ ਇੱਕ ਵੀ ਨਹੀਂ ਦੇਣਾ, ਜ਼ਮੀਨ ਦੀ ਕੀਮਤ ਤਾਂ ਕਿਸੇ ਨੂੰ ਨਹੀਂ ਨਾ ਦੇਣੀ।
ਜੀ।
ਔਰ ਫਿਰ ਇੱਕ ਇਹ ਵੀ ਕਰਨਗੇ, ਜਦ ਇਹਨਾਂ ਕੋਲੇ ਜ਼ਮੀਨ ਪਈ ਹੋਊ, ਇਹਨਾਂ ਨੇ ਆਪ ਤਾਂ ਡਿਵੈਲਪ ਨਹੀਂ ਕਰਨੀ। ਜਿਹੜੇ ਦਿੱਲੀ ਦੇ, ਬੰਬੇ ਦੇ, ਪੰਜਾਬ ਦੇ ਬਿਲਡਰ ਨੇ, ਜਿਹੜੇ ਹੁਣ ਤੱਕ ਮੁੱਲ ਲੈ ਕੇ ਜ਼ਮੀਨਾਂ ਉੱਥੇ ਡਿਵੈਲਪ ਕਰਦੇ ਰਹੇ ਹੈ, ਹੁਣ ਉਹ ਮੁਫਤ ਦੀ ਜ਼ਮੀਨ ਇਹਨਾਂ ਕੋਲ ਹੋਊ।
ਹੂੰ
ਇਹ ਉਹਨਾਂ ਨੂੰ ਕਹਿਣਗੇ ਤੁਸੀਂ ਕਿਹੜਾ ਮੁੱਲ ਲੈਣੀ, ਬੋਲੋ, ਸਾਡੇ ਨਾਲ ਸੌਦਾ ਕਰੋ, ਕਿੰਨੀ ਜ਼ਮੀਨ ਦਈਏ। ਉਹਦੇ ਨਾਲ ਪੈਸਾ ਇਕੱਠਾ ਕਰਨਗੇ। ਘੱਟੋ ਘੱਟ 1 ਲੱਖ ਕਰੋੜ ਦਾ ਸਕੈਮ ਹੋਏਗਾ। ਹਿਸਟਰੀ 'ਚ ਇਦੋਂ ਵੱਡਾ ਸਕੈਮ ਕਦੇ ਨਹੀਂ ਹੋਇਆ ਹੋਊ। ਇੱਕ ਗੱਲ
ਪਰ ਇਹ ਤਾਂ ਇਹ ਕਿਹਾ ਜਾ ਰਿਹਾ, ਕਹਿੰਦੇ ਕਿ ਬਿਲਡਰ ਕਹਿੰਦੇ ਪਹਿਲਾਂ ਇਹ ਕੁਝ ਕਰਦੇ ਸੀ, ਉਹ ਲੁੱਟਦੇ ਸੀ, ਅਸੀਂ ਤਾਂ ਹੁਣ ਸਰਕਾਰ ਵਿੱਚ।
ਇਹਨਾਂ ਨੇ ਕਿਹਾ ਵੀ ਉਹ ਕਰਦੇ ਸੀ, ਅਸੀਂ ਕਰਕੇ ਦੇਖ ਲਈ।
ਹੂੰ
ਉਹ ਇਕੱਲੇ ਇਕੱਲੇ ਕਮਾ ਗਏ, ਅਸੀਂ ਰਹਿ ਗਏ, ਕਿਉਂਕਿ ਕੱਟੜ ਇਮਾਨਦਾਰ ਨੇ ਨਾ। ਮੈਂ ਅਗਲੀ ਮਿਸਾਲ ਦਿੰਦਾ।
ਜੀ।
ਆਹ ਮੇਰੇ ਕੋਲ ਪਈ ਹੈ ਸਾਰੀ ਪਾਲਿਸੀ, ਇਹਦੇ ਤੇ ਬੜੇ ਇਹਨਾਂ ਨੇ ਟੇਬਲ ਬਣਾ ਬਣਾ ਕੇ ਸਮਝਾਇਆ ਹੋਇਆ।
ਹੂੰ
ਆਹ ਇੱਕ ਟੇਬਲ ਬਣਾਇਆ ਹੈ, ਕਹਿੰਦੇ ਜੇ ਕੋਈ ਕਿਸੇ ਦੀ ਇਕੱਠੀ ਜ਼ਮੀਨ 9 ਏਕੜ ਆ ਗਈ ਨਾ, ਅਸੀਂ ਉਹਨੂੰ 3 ਏਕੜ ਦੇਣੀ ਹੈ।
ਜੀ। ਹੂੰ ਜੀ।
ਪਰ ਨਾਲ ਆਹ ਇੱਕ ਕਲਾਜ਼ ਪਾਤੀ, ਆ ਇੱਥੇ ਲਿਖਤਾ Number 4 'ਚ, the necessary services for the landowners area, that is STP, road access to the site, public health services outside the site, etc., will be provided by the authority concerned and in return for which rupees 1 crore per acre or prevailing EDC, whichever is higher, will be charged from the landowner. For the GMADA area and for other special development authorities, the landowner shall pay double the amount of the prevailing EDC. ਇਹ ਕਹਿੰਦੇ ਵੀ ਜਿਹੜੇ ਹੈਗੇ ਗਮਾਡਾ ਏਰੀਏ 'ਚ, ਉਹ ਜਿਹੜੇ 3 ਕਿੱਲੇ ਦਿੱਤੇ, ਉਹਦੀ ਡਿਵੈਲਪਮੈਂਟ ਚਾਰਜੇਸ 1 ਕਰੋੜ ਰੁਪਈਆ ਪਰ ਏਕੜ ਦੇਣਾ ਪਊ ਕਿਸਾਨ ਨੂੰ।
ਉਹ ਕਿਸਾਨ ਨੂੰ ਭਰਨਾ ਪੈਣਾ ਡਿਵੈਲਪਮੈਂਟ ਚਾਰਜੇਸ।
ਕਿਸਾਨ ਨੂੰ ਹੋਰ ਦੇਣਾ ਪਊ, ਉਹਨੂੰ ਕੋਈ ਪੈਸਾ ਨਹੀਂ ਦੇਣਾ।
ਜਾਂ ਜਿਹੜਾ 1200 ਗਜ ਵੀ ਆ, ਉਹਦਾ ਵੀ।
ਉਹ ਉੱਥੇ ਸਾਇਲੈਂਟ ਹੈ। ਆ ਜਿਹੜਾ ਚਾਰਟ ਬਣਾਇਆ ਹੈ, ਇਹਦੇ ਵਿੱਚ ਆ ਇਹ 9 ਏਕੜ ਵਾਲੇ ਦਾ ਤੇ 50 ਏਕੜ ਵਾਲੇ ਦਾ ਬਣਾਇਆ।
ਠੀਕ ਹੈ।
ਉੱਥੇ ਵਿਚਾਲੇ ਜਿਹਦੀ ਹੈਗੀ ਹੈ ਘੱਟ ਹੈ, ਉਹਨੂੰ ਕਰਨਗੇ, ਉਹਤੇ ਵੀ ਚਾਰਜ ਤੇ। ਪਰ ਇਹਨੂੰ ਹਾਲੇ ਹੋਰ ਸੁਣੋ ਕੀ ਹੈ।
ਜੀ।
9 ਏਕੜ ਦਾ 3 ਏਕੜ ਦੇਤੀ, ਉਹ 6 ਏਕੜ ਲੁਧਿਆਣੇ 'ਚ ਜਿਹੜੇ ਪਿੰਡ ਨੇ, 6 ਏਕੜ ਕੋਲੋਂ ਦੇਣ, 9 ਦੀ 9 ਏਕੜ ਚੋਂ ਵਿਹਲੇ ਹੋ ਜਾਣ। ਠੀਕ ਗੱਲ। ਫਿਰ ਇਹ ਹੋਰ ਕਹਿੰਦੇ ਨੇ ਵੀ ਜੇ 50 ਏਕੜ ਦੇਤੀ, ਚਾਰ ਭਰਾ ਇਕੱਠੇ ਨੇ, ਇਹ ਆ ਪੁਸ਼ਤ ਦਰ ਪੁਸ਼ਤ ਸਾਡੇ ਸਾਂਝੇ ਖਾਤੇ ਨੇ, ਉਹ 50 ਏਕੜ ਇਕੱਠੀ ਦੇਤੀ, ਉਹਦੇ ਵਿੱਚ ਉਹਨੂੰ ਕਹਿੰਦੇ 30 ਏਕੜ ਦਿਆਂਗੇ।
ਜੀ ਹਾਂ, ਬਿਲਕੁਲ।
ਜਾਂ 30 ਏਕੜ ਦੇਣਗੇ ਤਾਂ 60 ਕਰੋੜ ਰੁਪਈਆ ਵੀ ਦੇਣਾ ਪਊ।
ਉਹ ਤਾਂ ਕਹਿੰਦੇ ਇਹ ਵਲੰਟੀਅਰ ਸਕੀਮ ਹੈ, ਜਿਹਨੇ ਦੇਣੀ ਆ ਦੋ, ਨਹੀਂ ਦੇਣੀ ਨਾ ਦੋ, ਤੇ ਜੇ ਤੁਹਾਡੇ ਤੁਸੀਂ ਚਾਰ ਜਣੇ ਇਕੱਠੇ ਹੋ ਕੇ ਵੀ ਕਰਨਾ ਚਾਹੁੰਦੇ ਹੋ, ਉਵੇਂ ਵੀ ਕਰ ਲਓ ਡਿਵੈਲਪ।
ਉਹ ਵੀ ਸੁਣ ਲਓ, ਇਹ ਵੀ ਸੁਣ ਲਓ। ਆ ਜੇ ਇਕੱਠੇ ਹੋ ਕੇ ਦੇਣੇ ਦੇ ਦਿਓ, ਪਰ ਨਾਲ ਪੈਸੇ ਤਾਂ ਦੇਣੇ ਨੇ ਨਾ।
ਹੂੰ
2 ਕਰੋੜ ਰੁਪਈਆ ਪਰ ਏਕੜ ਵੀ ਦੇਣਾ ਡਿਵੈਲਪਮੈਂਟ ਚਾਰਜੇਸ।
ਹੂੰ
ਫਿਰ ਇੱਕ ਹੋਰ ਲਿਖਤਾ ਵੀ ਜੇ ਜਿਹੜੀ ਕਲੋਨੀ ਬਣਾਈ ਥੋੜੀ ਜ਼ਮੀਨ ਦੇ ਨੇੜੇ, ਉਹਦੇ ਬਾਹਰੋਂ ਜੇ ਕਿਤੇ ਕੋਈ ਸੜਕ ਕੱਢਣੀ ਪੈਗੀ ਤਾਂ ਲਿਖਦੇ ਆ, to avoid excessive burden on operational services to be provided by the authority, land owners will be prohibited from developing residential plots below.
ਜੀ।
ਜਿਹੜੀ ਜੇ ਡਿਵੈਲਪਮੈਂਟ ਕਰਨੀ, ਕੋਈ ਕਹੇ ਵੀ ਮੈਂ ਸਸਤੀ ਕਰ ਲੂੰਗਾ, ਮੇਰੇ ਤੇ 2 ਕਰੋੜ ਕਾਹਤੇ ਲੈਂਦੇ ਹੋ, ਇਹ ਨਹੀਂ ਕਰ ਸਕਦਾ।
ਹੂੰ
ਇਹੀ ਕਰਕੇ ਦੇਣਗੇ। ਇੱਕ ਗੱਲ, ਇੱਕ ਉਹਨਾਂ ਨੇ ਕਿਹਾ ਵੀ ਜੇ ਸੜਕ ਕੱਢਣੀ ਪੈਗੀ, ਉੱਥੇ ਕਹਿੰਦੇ although the construction of zonal roads adjacent to the area return to the landowner, ਜਿਹੜੇ ਨਾਲ ਲੱਗਦਾ ਏਰੀਆ ਉਹਦੇ ਨਾਲ ਦਾ ਜੇ ਸੜਕ ਕੱਢਣੀ ਪੈਗੀ, will be carried out by the authority, ਸੜਕ ਉਹ ਕੱਢਣਗੇ। ਇਹਦੇ ਵਾਸਤੇ ਕਾਸਟ ਆਫ ਲੈਂਡ ਐਕੁਜੀਸ਼ਨ, ਜਿਹੜੀ ਉਹ ਜ਼ਮੀਨ ਐਕਵਾਇਰ ਕਰਨਗੇ ਉਹਦੀ ਕੀਮਤ, and construction of these roads, ਸੜਕਾਂ ਦੀ ਜਿਹੜੀ ਕੰਸਟਰਕਸ਼ਨ ਦਾ ਖਰਚਾ ਹੈ, will be recovered from the land owner on a pro rata basis 60-40 ratio. ਜਿਹੜਾ ਉਹ ਸੜਕ ਅਲੱਗ ਬਣਾਉਣਗੇ, ਉਹਦੇ 60% ਕਿਸਾਨ ਤੋਂ ਲੈਣਗੇ, 40% ਆਪ ਪਾਉਣਗੇ।
ਹੂੰ ਹੂੰ
ਹੈ ਕੀ? ਸਾਨੂੰ ਇਹ ਤਾਂ ਦੱਸੋ ਵੀ ਕਿੱਥੇ।
ਜ਼ਮੀਨ।